ਤੂਤ ਛਾਂਗ ਕੇ ਮਾਰੇ ਗੋਹਾ ਚੱਕਣੇ ਵਾਸਤੇ ਟੋਕਰੇ ਬਣਾਵੇ ਤਾ।
ਵਾਹ ਵਾਹ।
ਉਹ ਉਸ ਤਾਏ ਦਾ ਮੁੰਡਾ ਜੀ ਜਿਹਨੇ ਦੁਕਾਨ ਖੋਲੀ ਹੈ। ਤਾਇਆ ਗੇਲਾ ਤੂਤ ਛਾਂਗ ਕੇ ਮਾਰੇ ਗੋਹਾ ਚੱਕਣੇ ਵਾਸਤੇ ਟੋਕਰੇ ਬਣਾਵੇ ਤਾ। ਅੰਮਾ ਬਾਪੂ ਗੈਲ ਗਰਾਉਂ ਵਾਲੀ ਸਾਂਝ ਵੀ ਪੁਗਾਵੇ ਤਾ। ਹਾੜੀ ਸੌਣੀ ਦੇ ਦਾਣੇ ਲੈ ਜਾਂਦਾ ਹੁੰਦਾ ਸੀ ਬੇਬੇ ਬਾਪੂ ਤੋਂ ਮੇਰੇ। ਅੰਮਾ ਬਾਪੂ ਗੈਲ ਗਰਾਉਂ ਵਾਲੀ ਸਾਂਝ ਵੀ ਪੁਗਾਵੇ ਤਾ। ਊਕੇ ਛੋਕਰੇ ਨੇ ਰਾਸਣ ਕੀ ਦੁਕਾਨ ਗਰਾਉਂ ਮਾ ਕਰੀ ਹੈ। ਊਕੇ ਛੋਕਰੇ ਨੇ ਰਾਸਣ ਕੀ ਦੁਕਾਨ ਗਰਾਉਂ ਮਾ ਕਰੀ ਹੈ। ਮੈਂ ਗੇ- ਮੈਂ ਗਈ ਚਾਹ ਲੈਣ ਊਪਾ, ਮੈਂ ਗਈ ਚਾਹ ਲੈਣ ਊਪਾ, ਮੈਨੂੰ ਕਹਾ, "ਮੈਡਮ, ਟਾਟਾ ਟੀ ਬੜੀ ਖਰੀ ਹੈ।" ਮੈਂ ਉਸਨੂੰ ਕਹਿ ਰਹੀ ਹਾਂ, "ਵੀਰੇ, ਚਾਹ ਕੋਈ ਵਧੀਆ ਜੀ ਦੱਸ ਦੇ।" ਕਹਿੰਦਾ, "ਮੈਡਮ, ਟਾਟਾ ਟੀ ਬੜੀ ਖਰੀ ਹੈ।" ਗਾਲ ਤੇ ਵੀ ਭੈੜੀ ਬਾਤ ਕਰੀ ਉਹਨੇ ਗੈਲ ਮੇਰੇ। ਗਾਲ ਤੇ ਵੀ ਭੈੜੀ ਬਾਤ ਕਰੀ ਉਹਨੇ ਗੈਲ ਮੇਰੇ। ਬਸ ਮੈਨੂੰ ਪਤਾ ਉਦਣ ਉਹ ਕਿੱਕਣਾ ਮੈਂ ਜਰੀ ਹੈ। ਬਸ ਮੈਨੂੰ ਪਤਾ ਉਦਣ ਉਹ ਕਿੱਕਣਾ ਮੈਂ ਜਰੀ ਹੈ। ਇਬ ਥਮੈ ਦੱਸੋ ਕਿਆ ਉਸ ਨੂੰ ਮੈਂ ਕਹਿਣਾ। ਮੈਨੂੰ ਝੱਲੀ, ਬਾਜੀ, ਸੈਰੀ, ਸਿੱਧਰੀ, ਚਾਹੇ ਹਿੱਲੀ ਵੀ ਕਹਿ ਲਿਓ, ਪਰ ਬਾਈ ਰੈ ਮੈਨੂੰ ਮੈਡਮ ਨਹੀਂ ਕਹਿਣਾ।
ਹਾਏ ਹਾਏ, ਕੀ ਬਾਤ ਹੈ!
ਪਰ ਬਾਈ ਰੈ ਮੈਨੂੰ ਝੱਲੀ, ਬਾਜੀ, ਸੈਰੀ, ਸਿੱਧਰੀ, ਚਾਹੇ ਹਿੱਲੀ ਵੀ ਕਹਿ ਲਿਓ, ਪਰ ਬਾਈ ਰੈ ਮੈਨੂੰ ਮੈਡਮ ਨਹੀਂ ਕਹਿਣਾ।
ਇਹ ਲਾਈਨ ਦੁਬਾਰਾ।